ਹਲਕਾ GURUHARSAHAI ਦੇ ਪਿੰਡ ਦੋਨਾ ਮੱਤੜ ਦੇ ਵਿੱਚ ਮੌਜੂਦ ਹੈਗੇ ਆ, ਜਿੱਥੇ ਅੱਜ ਸੇਮ ਨਾਲੇ ਦੇ ਵਿੱਚ ਸਵੇਰ ਇੱਕ ਲਾਸ਼ ਦੇਖੀ ਗਈ ਹੈ। ਲਾਸ਼ ਦੇਖਣ ਤੋਂ ਬਾਅਦ ਪਿੰਡ ਵਾਸੀ ਇਕੱਠੇ ਹੋ ਜਾਂਦੇ ਆ ਤੇ ਪੁਲਿਸ ਨੂੰ ਵੀ ਮੌਕੇ ਤੇ ਬੁਲਾਇਆ ਜਾਂਦਾ ਹੈ ਤੇ ਜਦ ਇਸ ਲਾਸ਼ ਨੂੰ ਬਾਹਰ ਕੱਢਿਆ ਜਾਂਦਾ ਹੈ ਤਾਂ ਇੱਕ ਲੇਡੀਜ਼ ਦੀ ਲਾਸ਼ ਹੈ, ਸਿਰ ਕੱਟੀ ਲਾਸ਼ ਹੈ, ਯਾਨੀ ਕਿ ਗਲੇ ਨੂੰ ਕੱਟਿਆ ਹੋਇਆ ਹੈ, ਲਾਸ਼ ਨਾ ਦੇਖਣ ਯੋਗ ਹੈ। ਤੇ ਤਸਵੀਰਾਂ ਮੈਂ ਤੁਹਾਨੂੰ ਦੋਨਾ ਮੱਤੜ ਤੋਂ ਦਿਖਾ ਰਿਹਾ ਹੈਗਾ। ਪਿੰਡ ਵਾਸੀ ਸਾਰੇ ਮੌਜੂਦ ਹੈਗੇ ਆ, ਪੁੱਛ ਲੈਂਦੇ ਆ ਕੀ ਗੱਲਬਾਤ ਹੋਈ, ਕਿੰਨੇ ਵਜੇ ਪਤਾ ਲੱਗਿਆ, ਕਿਵੇਂ ਇਕੱਠੇ ਹੋਏ ਸੀ ਇੱਥੇ, ਕਦੋਂ ਪਤਾ ਚੱਲਿਆ ਵੀ ਲਾਸ਼ ਜਿਹੜੀ ਆ ਇੱਥੇ ਵਿੱਚ ਆ ਸੇਮ ਨਾਲੇ ਦੇ ਆਈ?
ਅਸੀਂ ਤਾਂ ਹੁਣ ਹੀ ਅਜੇ ਆਏ ਹਾਂ ਜੀ।
ਹੁਣ ਹੀ ਆਏ।
ਹਾਂਜੀ, ਸਾਨੂੰ ਤਾਂ ਮੰਨ ਲਓ ਵੀ ਹੁਣ ਹੀ ਪਤਾ ਲੱਗਾ, ਬਾਹਰ ਢਾਣੀ ਇੱਥੇ ਆਪਣੀ।
ਇਹ ਕੀ ਇਹ ਇਲਾਕੇ ਦੇ ਇੱਥੋਂ ਲੱਗ ਰਹੇ ਕਿ ਬਾਹਰ ਦੇ ਕਿਤੇ?
ਪਤਾ ਨਹੀਂ ਜੀ ਹੁਣ ਕਿੱਥੋਂ ਦੇ ਤਾਂ ਪੈਂਦੀ, ਹੁਣ ਕੋਈ ਪਛਾਣ ਕਰੇਗਾ ਤਾਂ ਫੇਰ ਹੀ ਹੈ ਜੀ।
ਪਛਾਣ। ਹੋਰ ਵੀ ਪਿੰਡ ਵਾਸੀ ਮੌਜੂਦ ਹੈਗੇ ਆ। ਵੀਰੇ, ਕਿੰਨੇ ਕੁ ਵਜੇ ਪਤਾ ਚੱਲ ਗਿਆ ਸੀ, ਜਿਵੇਂ ਲੋਕ ਸਾਰੇ ਇਕੱਠੇ ਹੋ ਗਏ?
ਇਹ ਤਕਰੀਬਨ 6 ਕੁ ਵਜੇ ਦੇ ਲਗਭਗ ਇੱਥੇ ਪਤਾ ਲੱਗਿਆ ਸੀ। ਜਿਵੇਂ ਕਿ ਇੱਕ ਨੇ ਦੇਖਿਆ, ਸਾਰੇ ਪਿੰਡ ਦੇ ਵਿੱਚ ਹਫੜਾ ਦਫੜੀ ਮਚ ਗਈ ਕਿ ਰੌਲਾ ਪੈ ਗਿਆ। ਦੇਖਣ ਦੇ ਨਾਲ ਸਾਰੇ ਇਕੱਠੇ ਹੋ ਗਏ। ਉਸ ਤੋਂ ਬਾਅਦ ਟਾਈਮ ਬੀਤਦਾ ਗਿਆ ਤੇ ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਪੁਲਿਸ ਨੂੰ ਇਤਲਾਹ ਕੀਤੀ ਔਰ ਪੁਲਿਸ ਇੱਥੇ ਆ ਕੇ ਮੌਜੂਦ ਹੋ ਗਈ। ਉਸ ਤੋਂ ਬਾਅਦ ਜਦੋਂ ਪਹਿਲਾਂ ਸੇਮ ਨਾਲੇ ਦੇ ਨਾਲ ਖੜੀ ਸੀ, ਅੱਗੇ ਕਰਕੇ ਕੱਢਣ ਲੱਗੇ ਸੀ, ਉਹ ਅੱਗੇ ਰੁੜ ਕੇ ਆ ਗਈ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਜਦੋਂ ਆ ਗਈ ਸੀ ਤੇ ਇੱਥੇ ਹੁਣ ਕੱਢੀ ਬਾਹਰ ਲਾਸ਼।
ਬਿਲਕੁਲ ਜੀ, ਇਸ ਜਗ੍ਹਾ ਤੇ, ਜਿਹੜੀ ਜਗ੍ਹਾ, ਇੱਕ ਵਾਰ ਕੈਮਰਾ ਉੱਧਰ ਘੁਮਾ ਦਿੰਦੇ ਆ, ਉੱਥੇ ਲਾਸ਼ ਫਸੀ ਸੀ। ਜਦੋਂ ਪਿੰਡ ਵਾਲੇ ਨਾਲ ਲੈ ਕੇ ਪੁਲਿਸ ਨੂੰ ਲਾਸ਼ ਕੱਢ ਕੇ ਇੱਥੇ ਜ਼ਰੂਰ ਲੈ ਆਏ, ਪਰ ਹਾਲੇ ਪਹਿਚਾਣ ਜਿਹੜੀ ਹੈ ਉਹ ਨਹੀਂ ਹੋ ਰਹੀ। ਇੱਕ ਲੇਡੀ ਦੀ ਲਾਸ਼ ਹੈਗੀ ਹੈ, ਗਲਾ ਜਿਹੜਾ ਉਹ ਕੱਟਿਆ ਹੋਇਆ ਹੈ। ਪੁੱਛ ਲੈਂਦੇ ਆ ਕੀ ਲੱਗਦਾ ਹੈਗਾ, ਇੱਥੋਂ ਨੇੜਿਓਂ ਸਿੱਟੀ ਗਈ ਹੋਊਗੀ ਜਾਂ ਪਿੱਛੋਂ ਰੋੜ ਕੇ ਆਈ ਹੈ, ਕੋਈ ਅੰਦਾਜ਼ਾ ਲਗਾਇਆ ਜਾ ਸਕਦਾ?
ਨਹੀਂ ਜੀ, ਕੋਈ ਅੰਦਾਜ਼ਾ ਨਹੀਂ ਲਗਾਇਆ ਸਰ। ਤਕਰੀਬਨ ਮੈਂ 5:45 ਵਜੇ ਮਾਰਨਿੰਗ ਵਾਕ ਕਰਕੇ ਆ ਰਿਹਾ ਸੀ ਤੇ ਮੈਂ ਇਹਨਾਂ ਦੱਸਿਆ ਵੀ ਇੱਥੇ ਲਾਸ਼ ਪਈ ਹੈ। ਲਾਸ਼ ਪਈ ਤੋਂ ਬਾਅਦ ਉਹ ਕਹਿੰਦੇ ਵੀ ਫੋਨ ਲਾਓ ਪੁਲਿਸ ਨੂੰ। ਅਸੀਂ 100 ਨੰਬਰ ਤੇ ਫੋਨ ਲਾਇਆ ਤਾਂ ਉਹਨਾਂ ਫੋਨ ਚੁੱਕਿਆ ਤੇ ਬਾਅਦ ਦੇ ਵਿੱਚ ਮੈਨੂੰ ਦੋ ਫੋਨ ਆਏ, ਕਹਿੰਦੇ ਜੀ ਸਾਡੀ ਇਹ ਮਤਲਬ ਨਹੀਂ ਹੈਗਾ, ਇਹ ਕਾਰਵਾਈ ਹੋਰ ਕਿਸੇ ਕਰਨੀ, ਸਾਨੂੰ ਤੁਸੀਂ ਫੋਨ ਗਲਤ ਲਾਤਾ ਹੈ। ਅੱਛਾ। ਇਹ ਹੋਰ ਆਣਗੇ ਤਾਂ ਉਹ ਕਾਰਵਾਈ ਕਰਨਗੇ। ਮੈਂ ਕਿਹਾ ਜੀ ਅਸੀਂ ਤੁਹਾਨੂੰ ਇਨਫੋਰਮੇਸ਼ਨ ਦੇਣੀ ਸੀ, ਦੇ ਚੁੱਕੇ ਹਾਂ, ਅੱਗੇ ਤੁਹਾਡੀ ਮਰਜ਼ੀ। ਤੇ ਇਹ ਲਾਸ਼ ਉਦੋਂ ਉੱਥੇ ਲੱਗੀ ਖੜੀ ਸੀ ਟਿੱਬੀ ਦੇ ਨਾਲ, ਅਸੀਂ ਦੇਖੀ ਏ। ਇਦੋਂ ਪਹਿਲਾਂ ਕੋਈ ਪਤਾ ਨਹੀਂ ਵੀ ਕਿੰਨੇ ਵਜੇ ਪਹਿਲਾਂ ਆ ਚੁੱਕੀ ਹੈ, ਕਿੰਨੇ ਵਜੇ ਨਹੀਂ ਆ ਚੁੱਕੀ। ਅਸੀਂ ਤਾਂ ਤਕਰੀਬਨ ਮੈਂ 5:45 ਵਜੇ ਦੇਖੀ।
ਅੱਛਾ, ਤੁਸੀਂ ਦੇਖਿਆ, ਪਛਾਣ ਨਹੀਂ ਹੋ ਰਹੀ ਆਪਣੇ ਇਲਾਕੇ ਦੀ ਹੈ ਜਾਂ ਬਾਹਰੋਂ ਕਿਤੇ
ਮੈਂ ਤਾਂ ਜੀ ਉਹਦਾ ਫੇਸ ਹੀ ਨਹੀਂ ਦੇਖਿਆ।
ਫੇਸ ਨਹੀਂ ਦੇਖਿਆ।
ਹਾਂਜੀ, ਅਜੇ ਤੱਕ ਫੇਸ ਹੀ ਨਹੀਂ ਦੇਖਿਆ, ਕੀ ਕਹਿ ਸਕਦੇ ਹਾਂ। ਲੇਕਿਨ ਸਾਡੇ ਇਲਾਕੇ ਦੀ ਨਹੀਂ ਲੱਗਦੀ, ਕਿਤੇ ਸਾਈਡ ਦੀ ਹੈ। ਦੇਖੋ ਹੁਣ ਕੀ ਕਾਰਨ ਕੀ ਨਹੀਂ। ਹਾਂਜੀ।
ਬਿਲਕੁਲ ਜੀ, ਇਸ ਲਾਸ਼ ਤੋਂ ਇਹ ਲੱਗਦਾ ਹੈਗਾ ਕਤਲ ਕੀਤਾ ਗਿਆ, ਗਲਾ ਜਿਹੜਾ ਹੈ ਉਹ ਕੱਟਿਆ ਹੋਇਆ ਹੈ, ਕਿੱਥੋਂ ਰੁੜ ਕੇ ਆਈ ਹੈ, ਪਰ ਦੋਨਾ ਮੱਤੜ ਗਜ਼ਨੀ ਵਾਲਾ ਪਿੰਡ ਦੇ ਸੇਮ ਨਾਲਾ ਪਿੰਡ ਬਿਲਕੁਲ ਪਿੰਡ ਦੇ ਨਾਲੋਂ ਟੱਪਦਾ ਹੈਗਾ।
ਉਸ ਸੇਮ ਨਾਲੇ ਦੇ ਵਿੱਚ ਲਾਸ਼ ਸੁਬਾਹ ਅੱਜ 6 ਵਜੇ ਦੇਖੀ ਗਈ। ਪਿੰਡ ਵਾਸੀ ਇਕੱਠੇ ਹੋ ਗਏ, ਇਕੱਠੇ ਹੋ ਕੇ ਪੁਲਿਸ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਮੀਡੀਆ ਤੱਕ ਜਾਣਕਾਰੀ ਦਿੱਤੀ ਜਾਂਦੀ ਹੈ। ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਪੂਰਾ ਪਿੰਡ ਇੱਥੇ ਇਕੱਠਾ ਹੈਗਾ। ਇਸ ਲਾਸ਼ ਨੂੰ ਲੈ ਕੇ ਪਿੰਡ ਵਿੱਚ ਇੱਕ ਵਾਰ ਦਹਿਸ਼ਤ ਵਰਗਾ ਮਾਹੌਲ ਬਣ ਗਿਆ ਸੀ, ਪਰ ਪਿੰਡ ਦੇ ਲੋਕਾਂ ਨੇ ਆਪਸੀ ਭਾਈਚਾਰੇ ਸਾਂਝ ਦੇ ਮੱਦੇਨਜ਼ਰ ਇਸ ਲਾਸ਼ ਨੂੰ ਰਲ ਮਿਲ ਕੇ ਪੁਲਿਸ ਦੇ ਸਹਿਯੋਗ ਦੇ ਨਾਲ ਬਾਹਰ ਕੱਢ ਲਿਆ ਹੈਗਾ। ਅਗਲੀ ਕਾਰਵਾਈ ਹੁਣ ਪੁਲਿਸ ਦੀ ਹੈਗੀ ਹੈ। ਕਿੰਨਾ ਲੋਕਾਂ ਦੀ ਲਾਸ਼ ਹੈਗੀ ਹੈ। ਜੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਰਹੇ ਹੋ, ਜੇ ਕਿਸੇ ਇਲਾਕੇ ਤੋਂ, ਜਿਵੇਂ ਸੇਮ ਨਾਲੇ ਤੋਂ ਨਿਕਲ ਕੇ ਆ ਰਿਹਾ ਫਿਰੋਜ਼ਪੁਰ ਵਾਲੇ ਸਾਈਡ ਤੋਂ, ਕਿਸੇ ਇਲਾਕੇ ਤੋਂ ਕੋਈ ਲੇਡੀਜ਼ ਲਾਪਤਾ ਹੈਗੀ ਹੈ ਤਾਂ ਉਹ ਆਪਦੀ ਪਛਾਣ ਕਰ ਸਕਦੇ ਹੈਗੇ ਆ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE।